ਤੋ ਲੋਗੋ ਰਸੀਵੀਐ ਅਹਨਿਸ ਸਹਜਿ ਸੋਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤੁਖੁ ਸਾਮਦੀ ਨੂਰ ਅਰਸੋ ਕੁਰਸੋ ਛਟੀਐ ਤੋਦ ਡਠੇ ਸਚ ਪਾਤਸ਼ਾਹ ਮਨ ਜਨਮ ਜਨਮ ਦੀ ਕੱਟੀ ਸਜਣ ਸਚ ਪਾਤਸ਼ਾਹ ਸਿ ਸ਼ਾਹ ਦੈ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾਂ ਦਾ ਵੇਸ ਸਜਣ ਸਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਜੇਸ ਪਾਸ ਵਹਿਠਿਆ ਸੋਹੀਐ ਸਬਨਾਂ ਦਾ ਵੇਸ ਸਤਨਾ ਦੇ ਰਹਾ ਹੈ ਗੁਰੂ ਸਾਹਿਬ ਜੀ ਸਾਲਾ ਨੇ ਸਤ ਗੁਰ ਸੇਵ ਜੀਅ ਕੇ ਬੰਧਨਾ ਜੇਤੇ ਕਰਮ ਕਮਾਹੇ ਬੇਨ ਸਤ ਗੁਰ ਸੇਵ ਧਵਰਨੋ ਪਾਵਹੀ ਮਾਰ ਜੰਮਹ ਆਵਹ ਜਾਹੇ ਬੇਨ ਸਤ ਗੁਰ ਸੇਵਿ ਜਹੀਆ ਕੇ ਬੰਦਨਾ ਇਤੇ ਕਰਮ ਕਮਾਹੇ ਬਿਨ ਸਤ ਗੁਰ ਸੇਵੇ ਤਵਰ ਨ ਪਾਵਹਿ ਮਾਰ ਜੰਮਹਿ ਤੇ ਗੁਰ ਸੇਵਿ ਇਕਾ ਬੋਲਣਾ ਨਾਮ ਨਵਸੈ ਮਨ ਆਏ ਨਾਨਕ ਵੇਨ ਸਤ ਗੁਰ ਸੇਵਿ ਜਾਮਪੁਰ ਵੱਧੇ ਵਾਰੀ ਆਹ ਵੋਹਿ ਕਾਲੇ ਉੱਠ ਜਾਹੇ ਵਹਲਾਤੀ ਜਾ ਇੱਕ ਸਤ ਗੁਰ ਕੀ ਸੇਵਾ ਕਰੇ ਚਾਹ ਕਰੀ ਹਰ ਨਾਮੇ ਲੱਗ ਪਿਆ ਜਾ ਨਮਸਾਰਨ ਆਪਨਾ ਕੁਲ ਕਾਰ ਕਰਨ ਉਦਾ ਆਪੇ ਪੇਤਾ ਮਾਤਾ ਹੈ ਆਪੇ ਆਪੇ ਬਾਲਕ ਕਰੇ ਸਿਆ ਕਥ ਆਪੇ ਕਰੇ ਤੇ ਆ ਸੱਚੀ ਦਰਗਹ ਹੈ ਜਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ 4 ਬਿਨ ਸਤ ਗੁਰ ਸੇਵੇ ਜੀਅ ਕੇ ਬੰਧਨ ਜੇਤੇ ਸਤ ਗੁਰ ਸੇਵੇ ਠਵਰਨਾ ਪਾਵਹੀ ਮਰ ਜੰਮ ਹੈ